ਵੱਜਦੇ ਡੀਜੇ ਭੰਗੜੇ ਪੈਂਦੇ, ਜੈ ਸਤਿਗੁਰ ਦੀ ਸਾਰੇ ਕਹਿੰਦੇ। ਵੱਜਦੇ ਡੀਜੇ ਭੰਗੜੇ ਪੈਂਦੇ, ਜੈ ਸਤਿਗੁਰ ਦੀ ਸਾਰੇ ਕਹਿੰਦੇ। ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ, ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ। ਚੱਲਦੇ ਲੰਗਰ ਭਰੇ ਭੰਡਾਰੇ, ਰੱਜ ਰੱਜ ਕੇ ਜਾਂਦੇ ਸਾਰੇ। ਭਰੇ ਭੰਡਾਰੇ, ਰੱਜ ਰੱਜ ਕੇ ਜਾਂਦੇ ਸਾਰੇ। ਰੀਝਾਂ ਤੇ ਉਮੰਗਾਂ ਵਾਲੇ ਜਾਣ ਜਾਂਦੇ ਥੱਲੇ। ਜੀ ਕਰਦਾ, ਜੀ ਕਰਦਾ, ਜੀ ਕਰਦਾ ਨੱਚੀ ਜਾਈਏ, ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ, ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ। ਰੀਝਾਂ ਤੇ ਉਮੰਗਾਂ ਵਾਲੇ ਜਾਣ ਜਾਂਦੇ ਥੱਲੇ। ਜੀ ਕਰਦਾ, ਜੀ ਕਰਦਾ ਨੱਚੀ ਜਾਈਏ, ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ। ਜੀ ਕਰਦਾ, ਜੀ ਕਰਦਾ, ਜੀ ਕਰਦਾ ਨੱਚੀ ਜਾਈਏ, ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ। ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ। ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ। ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ। ਜੀ ਕਰਦਾ ਨੱਚੀ ਜਾਈਏ, ਹੱਥ ਪੈਰ ਨਾ ਲੱਗਦੇ ਥੱਲੇ। ਮਾਂ ਦੇ ਸੋਹਲੇ ਜਾਓ ਨਾ, ਆਪਸ ਵਿੱਚ ਲੜੋ ਲੜਾਓ ਨਾ। ਮਾਂ ਦੇ ਸੋਹਲੇ ਜਾਓ ਨਾ, ਆਪਸ ਵਿੱਚ ਲੜੋ ਲੜਾਓ ਨਾ। ਕੁੱਟ ਕੱਲੇ ਕੱਲੇ, ਕੁੱਟ ਕੱਲੇ ਕੱਲੇ ਖਾਓ ਨਾ, ਨੀ ਏਕੇ ਬਿਨਾ ਗੁਜ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ, ਬਾਬਾ ਸਾਹਿਬ ਦੀ।
ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ, ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਉਹ ਗੱਲ ਕਾਂਸ਼ੀ ਰਾਮ ਦੀ ਮੰਨ ਲਈਏ, ਲੜ ਮਿਸ਼ਨ ਭੀਮ ਦਾ ਬੰਨ੍ਹ ਲਈਏ। ਉਹ ਗੱਲ ਕਾਂਸ਼ੀ ਰਾਮ ਦੀ ਮੰਨ ਲਈਏ, ਲੜ ਮਿਸ਼ਨ ਭੀਮ ਦਾ ਬੰਨ੍ਹ ਲਈਏ। ਕਰੇ ਦਿੱਲੀ ਦੇ ਵੱਲ, ਕਰੇ ਦਿੱਲੀ ਦੇ ਵੱਲ ਕੰਨ ਲਈਏ, ਫਿਰ ਹੋ ਜੂ ਪਾਰ ਉਤਾਰਾ। ਬਾਬਾ ਸਾਹਿਬ ਦੀ ਉਂਗਲੀ ਦਾ, ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਇੱਕ ਹੋਣ ਤੋਂ ਡਰਦੇ ਹੋ, ਬਿਨ ਆਈ ਮੌਤੇ ਮਰਦੇ ਹੋ। ਕਿਉਂ ਇੱਕ ਹੋਣ ਤੋਂ ਡਰਦੇ ਹੋ, ਬਿਨ ਆਈ ਮੌਤੇ ਮਰਦੇ ਹੋ? ਨਿਤ ਜ਼ੁਲਮ ਸਿਤਮ ਨੂੰ, ਨਿਤ ਜ਼ੁਲਮ ਸਿਤਮ ਨੂੰ ਡਰਦੇ ਹੋ, ਹੁਣ ਕਰ ਲੋ ਹੱਥ ਕਰਾਰਾ। ਬਾਬਾ ਸਾਹਿਬ ਦੀ ਉਂਗਲੀ ਦਾ, ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਹੱਥ ਲੰਘਿਆ ਸਮਾਂ ਨਹੀਂ ਆਏਗਾ, ਕਰੋ ਅਮਲ ਜਿਹੜਾ ਸੁੱਖ ਪਾਵੇਗਾ। ਕਹੇ ਰਤੂ ਪਿੰਡ, ਕਹੇ ਰਤੂ ਪਿੰਡ ਰੰਧਾਵੇ ਦਾ, ਬਣੇ ਬਹੁਜਨ ਅਰਸ਼ ਦਾ ਤਾਰਾ। ਬਾਬਾ ਸਾਹਿਬ ਦੀ ਉਂਗਲੀ ਦਾ, ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ।
ਜੋ ਬੋਲੇ ਸੋ ਨਿਰਭੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਆਪਾਂ ਸੁਣ ਰਹੇ ਸੀ ਮਿਸ਼ਨਰੀ ਗਾਇਕਾ ਮਿਸ ਪ੍ਰੇਮਲਤਾ ਜੀ। ਸੋ ਜਿੰਨੀ ਮਿੱਠੀ ਆਵਾਜ਼ ਪਰਮਾਤਮਾ ਨੇ ਇਹਨਾਂ ਨੂੰ ਦਿੱਤੀ ਹੈ, ਜੀ ਤਾਂ ਕਰਦਾ ਸੀ ਸੁਣੀ ਜਾਈਏ, ਪਰ ਕਿਉਂਕਿ ਸਾਰੀ ਸੰਗਤ ਸਵੇਰ ਤੋਂ ਬੈਠੀ ਹੈ, ਕਿਉਂਕਿ ਇਹ ਜਿਹੜੇ ਮਿਸ਼ਨ ਨਾਲ ਜਿਵੇਂ ਜੁੜੇ ਹੈ, ਇਹ ਮਿਸ਼ਨ 'ਚ ਹੀ ਰਹੇ ਹੈ। ਤੇ ਜਦੋਂ ਮਿਸ਼ਨਰੀ ਗਾਇਕਾ ਨੇ ਪਿੱਛੇ ਜਿਹੇ ਇੱਕ ਗੀਤ ਗਾਇਆ, ਸਦਾ ਖੁੱਲ੍ਹੇ ਦਰਵਾਜ਼ੇ, ਤੇ ਮਿਲੀਅਨ ਵਿਊ ਇਹਨਾਂ ਨੂੰ ਮਿਲੇ, ਜਿੱਥੇ ਆਪਾਂ ਇਹਨਾਂ ਨੂੰ ਕਦੀ 10, ਕਦੀ 5, ਕਦੀ 20, ਕਦੀ ਕੁਛ ਵੀ ਜੋ ਦੇ ਦਿੰਦੇ ਸੀ, ਲੈ ਲੈਂਦੇ ਸੀ। ਤੇ ਉਹਦੇ ਨਾਲ ਹੀ ਲੱਖਾਂ ਰੁਪਈਏ ਲੋਕੀ ਇਹਨਾਂ ਨੂੰ ਦਿੰਦੇ ਆ ਕਿ ਸਾਡੇ ਪ੍ਰੋਗਰਾਮ ਕਰੋ, ਸਾਡੇ ਪ੍ਰੋਗਰਾਮ ਕਰੋ। ਕਿਉਂਕਿ ਜਿੰਨਾ ਚਿਰ ਮਿਸ਼ਨ ਨਾਲ ਜੁੜੇ ਰਹੇ, ਸਾਡੇ ਲੋਕ ਕਦਰ ਨਹੀਂ ਕਰਦੇ। ਪਰ ਜਦੋਂ ਪੰਜਾਬੀ ਫੋਕ ਦੇ ਵਿੱਚ ਇੱਕੋ ਹੀ ਗੀਤ ਕੱਢਿਆ, ਉਹਦੇ ਨਾਲ ਹੀ ਪਰ ਫਿਰ ਵੀ ਇਹ ਆਪਣੀ ਧਰਤੀ ਨਾਲ ਜੁੜੇ ਆ, ਆਪਣੇ ਗੁਰੂ ਰਵਿਦਾਸ ਮਿਸ਼ਨ ਨਾਲ ਜੁੜੇ ਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਮਿਸ਼ਨ ਨਾਲ ਜੁੜੇ ਆ। ਸੋ ਮੈਂ ਬੇਨਤੀ ਕਰਾਂਗਾ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪੰਜਾਬੀ ਨਿਊਜ਼ NRI। ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਜਿੱਥੇ ਕਿ ਪੂਰੇ ਵਿਸ਼ਵ ਦੇ ਅੰਦਰ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਅਸੀਂ ਅੱਜ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਮੇਹਲੀਆਣਾ ਵਿਖੇ, ਜਿੱਥੇ ਕਿ ਸੰਗਤਾਂ ਵੱਲੋਂ ਪੂਰੇ ਇੱਕ ਮਹੀਨੇ ਰੋਜ਼ ਤੋਂ ਜਿੱਥੇ ਕਿ ਪ੍ਰਭਾਤ ਫੇਰੀਆਂ ਦਾ ਆਯੋਜਨ ਕਰਕੇ ਉੱਥੇ ਕਿ ਕੀਰਤਨ ਦਰਬਾਰ ਕਰਵਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੀਆਂ ਹਨ। ਉੱਥੇ ਬਹੁਤ ਹੀ ਵਧਾਈ ਦੇ ਪਾਤਰ ਹਨ ਇੱਥੋਂ ਦੀ ਪ੍ਰਬੰਧਕ ਕਮੇਟੀ, ਇੱਥੋਂ ਦੀ ਗ੍ਰਾਮ ਪੰਚਾਇਤ ਤੇ ਸਾਧ ਸੰਗਤ, ਜਿਨ੍ਹਾਂ ਨੇ ਕਿ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰਪੁਰਬ ਨੂੰ ਮਨਾਇਆ ਹੈ। ਉੱਥੇ ਉਹਨਾਂ ਨੇ ਸ੍ਰੀ ਅਖੰਡ ਪਾਠ ਦੇ ਭੋਗ ਪੈਣ ਤੋਂ ਉਪਰੰਤ ਬਹੁਤ ਹੀ ਮਿਸ਼ਨਰੀ ਕਲਾਕਾਰਾਂ ਨੇ ਆਣ ਕੇ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਨਾਮ ਬਾਣੀ ਨਾਲ ਸੰਗਤਾਂ ਨੂੰ ਜੋੜਿਆ ਹੈ। ਕਿ ਸਭ ਤੋਂ ਪਹਿਲਾਂ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਜਿੱਥੇ ਕਿ ਪੂਰੇ ਵਿਸ਼ਵ ਦੇ ਅੰਦਰ ਇਹ NRI ਵੀਰ ਇਸ ਟੀਵੀ ਨੂੰ ਤੱਕਦੇ ਹਨ, ਉਹਨਾਂ ਵੱਲੋਂ ਤੇ ਆਪਣੇ ਚੈਨਲ ਦੀ ਪੂਰੀ ਮੈਨੇਜਮੈਂਟ ਵੱਲੋਂ ਮੁਬਾਰਕਬਾਦ ਦਿੰਦਾ ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਗ੍ਰਾਮ ਪੰਚਾਇਤ ਨੂੰ। ਸੋ ਗੱਲ ਕਰਾਂਗੇ ਇੱਥੋਂ ਦੇ ਪ੍ਰਧਾਨ ਸਾਹਿਬ, ਬਹੁਤ ਹੀ ਸਤਿਕਾਰਯੋਗ ਪਾਲ ਸਿੰਘ ਜੀ ਮੇਹਲੀਆਣਾ, ਕਿ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਨਾਮ ਲੇਵਾ ਸੰਗਤਾਂ ਨੂੰ?
ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਹਜੇ ਮਨਾਇਆ ਜਾ ਰਿਹਾ ਹੈ। ਰਾਤ ਨੂੰ ਫਿਰ ਇਸ ਤਰ੍ਹਾਂ ਮਿਸ਼ਨਰੀ ਕਲਾਕਾਰਾਂ ਨੇ ਆਪਣੇ ਪ੍ਰੋਗਰਾਮ ਪੇਸ਼ ਕਰਨੇ ਹਨ। ਸੋ ਸਭ ਤੋਂ ਵੱਡਾ ਸੰਦੇਸ਼ ਤੇ ਇਹੀ ਹੈ ਕਿ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ, ਅਸੀਂ ਉਹਦੇ ਤੋਂ ਲਾਹਾ ਲਈਏ। ਜਿਵੇਂ ਉਹਨਾਂ ਦੇ ਸ਼ਬਦ ਹੈ, "ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ", ਕਿ ਵੱਧ ਤੋਂ ਵੱਧ ਜਿਹੜੀ ਇਹ ਅਵਿਦਿਆ ਹੈ, ਅਗਿਆਨਤਾ, ਉਹਦਾ ਜਿਹੜਾ ਹਨੇਰਾ ਦੂਰ ਹੋ ਜਾਵੇ ਤੇ ਚਾਨਣ ਦਾ ਪ੍ਰਕਾਸ਼ ਹੋ ਜਾਵੇ ਤੇ ਆਪਣੇ ਹੱਕਾਂ ਲਈ ਜਿਹੜੀ ਇਹ ਲਤਾੜੀ ਹੋਈ ਕੌਮ ਹੈ, ਉਹ ਆਪਣੇ ਹੱਕਾਂ ਲਈ ਜਾਗਰੂਕ ਹੋ ਜਾਵੇ। ਸਤਿਗੁਰੂ ਰਵਿਦਾਸ ਮਹਾਰਾਜ ਨੇ ਬਾਣੀ 'ਚ ਕਿਹਾ ਸੀ, "ਆਪਣ ਬਾਪੇ ਨਾਹੀ ਕਿਸੀ ਕੋ, ਭਾਵਨ ਕੋ ਹਰਿ ਰਾਜਾ", ਕਿ ਰੱਬ ਕਿਸੇ ਦੇ ਬਾਪ ਦਾ ਨਹੀਂ, ਗਿਆਨ ਕੋਈ ਵੀ ਹਾਸਲ ਕਰ ਸਕਦਾ ਹੈ। ਸੋ ਇਹ ਸਾਨੂੰ ਗਿਆਨ ਵੱਧ ਤੋਂ ਵੱਧ ਹਾਸਲ ਕਰਨਾ ਚਾਹੀਦਾ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤੇ ਜੋ ਸਤਿਗੁਰਾਂ ਦੇ ਦੱਸੇ ਮਾਰਗ ਹੈ, ਉਹਦੇ ਤੋਂ ਚੱਲਣਾ ਚਾਹੀਦਾ। ਸੋ ਇਹੀ ਸੰਦੇਸ਼ਾ ਸਾਡੀ ਕਮੇਟੀ ਵੱਲੋਂ ਆ। ਜੈ ਗੁਰੂਦੇਵ, ਧੰਨ ਗੁਰੂਦੇਵ।
ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਨੌਜਵਾਨ ਬੱਚਿਆਂ ਨੂੰ ਆਪਾਂ ਇੱਥੇ ਪੜ੍ਹਾਈ ਦਾ ਸੰਦੇਸ਼, ਤੁਹਾਡੇ ਵੱਲੋਂ ਕੋਈ ਐਸਾ ਸੰਦੇਸ਼ ਹੈ ਕਿ ਇਸ ਗੁਰਦੁਆਰਾ ਸਾਹਿਬ ਵਿਖੇ ਜਿਸੇ ਤੁਸੀਂ ਬਹੁਤ ਵੱਡੇ ਪੱਧਰ ਤੇ ਇਸ ਨਗਰ ਕੀਰਤਨ ਨੂੰ ਮਨਾਉਂਦੇ ਹੋ, ਗੁਰਪੁਰਬ ਨੂੰ ਮਨਾਉਂਦੇ ਹੋ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਸੇਵਾਵਾਂ ਜੋ ਕਿ ਬੱਚਿਆਂ ਲਈ ਬਹੁਤ ਹੀ ਸ਼ਾਨਦਾਰ ਹੋਣ ਜਾਂ ਬੱਚਿਆਂ ਦੇ ਹਿੱਤ ਵਿੱਚ ਜੋ ਕਿ ਨਾਮ ਬਾਣੀ ਦੇ ਨਾਲ ਜੁੜਨ ਬੱਚੇ, ਉਹਨਾਂ ਬਾਰੇ ਕੋਈ ਤੁਹਾਡੇ ਵੱਲੋਂ ਕੀ ਪ੍ਰੋਗਰਾਮ ਉਲੀਕੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ?
ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਇਹੀ ਪ੍ਰੋਗਰਾਮ ਆ ਜੀ ਕਿ ਬੱਚੇ ਨਾਮ ਬਾਣੀ ਨਾਲ ਜੁੜਨ। ਉਹਦੇ ਲਈ ਅਸੀਂ ਜਿਹੜੇ ਪੁਰਾਤਨ ਸਾਜ਼ਾਂ ਨਾਲ ਕੀਰਤਨ ਕਰਦੇ ਹੈ ਜੀ, ਸਾਡੀ ਸਕੀਮ ਹੈ ਕਿ ਅਸੀਂ ਉਹਨਾਂ ਨੂੰ ਲਿਆ ਕੇ ਬੱਚਿਆਂ ਨੂੰ ਇਹ ਜਿਹੜੇ ਸਾਡੇ ਰਵਾਇਤੀ ਸਾਜ਼ ਹੈ, ਉਹਦੇ ਨਾਲ ਕੀਰਤਨ ਕਰਨ ਤਾਂ ਜੋ ਬਾਣੀ ਨਾਲ ਜੁੜਨ। ਉਸ ਤੋਂ ਬਾਅਦ ਜਿਵੇਂ ਸਕੂਲ ਦਾ ਕੰਮ ਹੈ, ਸਕੂਲ ਦੇ ਵਿੱਚ ਨਹੀਂ ਵੀ ਟੀਚਰ ਹੁੰਦੇ, ਸਾਡੀ ਕਮੇਟੀ ਮੈਂਬਰ ਆਪਣੇ ਖਰਚੇ 'ਤੇ ਉਹ ਟੀਚਰ ਵੀ ਮੁਹੱਈਆ ਕਰਦੀ ਹੈ। ਸੋ ਇਕੱਲੀ ਧਾਰਮਿਕ ਵਿੱਦਿਆ ਨਹੀਂ, ਸਾਡਾ ਕੋਸ਼ਿਸ਼ ਹੈ ਕਿ ਬੱਚੇ ਜਿਹੜੇ ਹੈ, ਕਿਉਂਕਿ ਸਾਡੇ ਸਰਕਾਰੀ ਸਕੂਲਾਂ 'ਚ ਹਮੇਸ਼ਾ ਸਟਾਫ ਦੀ ਘਾਟ ਰਹਿੰਦੀ ਹੈ, ਸੋ ਅਸੀਂ ਉਹਦੇ ਲਈ ਵੀ ਰਲ ਮਿਲ ਕੇ ਉਪਰਾਲਾ ਕਰਦੇ ਹਾਂ ਅਤੇ ਕਰਦੇ ਰਵਾਂਗੇ ਜੀ।
ਸੋ ਜੇ ਗੱਲ ਕਰੀਏ ਕਿ ਬੱਚਿਆਂ ਲਈ ਵੀ ਕੁਛ, ਲੜਕੀਆਂ ਲਈ ਜਿਵੇਂ ਕਿ ਗੱਲ ਕਰੀਏ, ਉਹਨਾਂ ਨੂੰ ਕੋਈ ਵਿੱਦਿਆ ਕਰਨ ਲਈ ਜਾਂ ਉਹਨਾਂ ਨੂੰ ਸਿਲਾਈ ਸੈਂਟਰਾਂ ਬਾਰੇ, ਉਹਨਾਂ ਬਾਰੇ ਵੀ ਤੁਹਾਡਾ ਕੋਈ ਵਿਚਾਰ ਹੈ ਕਿ ਉਹ ਵੀ ਆਪਣੀ ਵਿੱਦਿਆ ਨੂੰ ਗ੍ਰਹਿਣ ਕਰਨ?
ਅਸੀਂ ਕਾਫੀ ਦੇਰ ਪਹਿਲਾਂ ਲੜਕੀਆਂ ਨੂੰ ਇੱਥੇ ਸਿਲਾਈ ਸੈਂਟਰ ਖੋਲ੍ਹ ਕੇ ਦਿੱਤਾ ਸੀ, ਸਿਲਾਈ ਮਸ਼ੀਨਾਂ ਵੀ ਲਿਆ ਕੇ ਦਿੱਤੀਆਂ ਸੀ। ਸੋ ਜਿਸ ਜਿਸ ਤਰ੍ਹਾਂ ਲੜਕੀਆਂ ਦੇ ਵਿਵਾਹ ਸ਼ਾਦੀਆਂ ਹੋ ਜਾਂਦੀਆਂ ਜੀ, ਉਹ ਆਪਣੇ ਆਪਣੇ ਘਰੀਂ ਚਲੇ ਜਾਂਦੀਆਂ। ਫਿਰ ਕਈ ਵਾਰੀ ਅਗਾਂਹ ਬੱਚੇ ਤਿਆਰ ਹੁੰਦੇ ਜਾਂ ਨਹੀਂ, ਪਰ ਮਸ਼ੀਨਾਂ ਸਾਡੇ ਕੋਲ ਹਾਲੇ ਵੀ ਪਈਆਂ ਅਤੇ ਸਾਡੀ ਕੋਸ਼ਿਸ਼ ਆ ਵੀ ਜੇ ਫਿਰ ਵੀ ਕੋਈ ਬੱਚਾ ਇਹ ਸਿਲਾਈ ਕਢਾਈ। ਉਸ ਤੋਂ ਬਾਅਦ ਸਾਡੇ ਇੱਥੇ ਇੱਕ 20-20 ਮੈਂਬਰਾਂ ਦਾ ਸੈਲਫ ਹੈਲਪ ਗਰੁੱਪ ਬੀਬੀਆਂ ਦਾ ਬਣਿਆ ਹੋਇਆ ਹੈ। ਉਹ ਆਪਣੇ ਤੌਰ 'ਤੇ ਆਪਣੀ ਉਪਜੀਵਿਕਾ ਵੀ ਕਮਾਉਂਦੀਆਂ ਨੇ ਅਤੇ ਘਰਾਂ ਦੇ ਕੰਮ ਵੀ ਕਰਦੀਆਂ ਨੇ।
ਸੋ ਵੱਡੀ ਤਾਦਾਦ ਦੇ ਵਿੱਚ ਇਸ ਪਿੰਡ ਤੋਂ NRI ਲੋਕ ਹਨ, ਉਹਨਾਂ ਕੋਲੋਂ ਕੋਈ ਸਹਿਯੋਗ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਿਵੇਂ ਕਿ ਬਹੁਤ ਵੱਡੇ ਪੱਧਰ 'ਤੇ ਤੁਹਾਡਾ ਗੁਰਦੁਆਰਾ ਸਾਹਿਬ ਹੋਰ ਉਚਾਈਆਂ 'ਤੇ ਜਾਵੇ, ਕੋਈ ਐਸੀ ਉਮੀਦ, ਉਹਨਾਂ ਲਈ ਕੋਈ ਸੰਦੇਸ਼ ਹੈ? ਜਿਵੇਂ ਤੁਸੀਂ ਤਾਂ ਕਰਦੇ ਹੀ ਹੋ, ਇੱਥੇ ਅੱਜ ਦੇਖਿਆ ਕਿ ਬਹੁਤ ਸਾਰੇ ਸੰਗਤਾਂ ਨੇ ਬਹੁਤ ਹੀ ਭਾਵਨਾ ਦੇ ਨਾਲ ਜਿੱਥੇ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਇੱਥੇ ਦਾਨ ਕੀਤੇ ਹਨ, ਸੋ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਸਾਡੇ ਪਿੰਡ ਤੋਂ ਥੋੜ੍ਹੇ ਚਿਰ ਤੋਂ ਹੀ ਬਹੁਤ ਜਿਹੜੇ ਨੌਜਵਾਨ ਹੈ, ਉਹ ਕੈਨੇਡਾ ਗਏ ਹੈ। ਸੋ ਉਹ ਆਪਣੇ ਵਿੱਤ ਦੇ ਮੁਤਾਬਕ ਜੋ ਹੈ, ਉਹ ਆਪਣਿਆਂ ਜੋ ਸੇਵਾ ਭੇਜ ਰਹੇ ਹੈ ਅਤੇ ਅਸੀਂ ਉਹਨਾਂ ਨਾਲ ਲਗਾਤਾਰ ਜੁੜੇ ਹੋਏ ਹਾਂ, ਕਿਉਂਕਿ ਕਈ ਸਾਡੇ ਇੱਥੇ ਸੇਵਾ ਕਰਦੇ ਗਏ ਹੈ ਅਤੇ ਹੁਣ ਵੀ ਉਹ ਜਦੋਂ ਲਾਈਵ ਪ੍ਰੋਗਰਾਮ ਹੁੰਦਾ ਹੈ, ਉਹਨੂੰ ਲਗਾਤਾਰ ਦੇਖਦੇ ਹੈ ਅਤੇ ਆਪਣੇ ਸੁਝਾਅ ਦਿੰਦੇ ਹੈ। ਅਸੀਂ ਉਹ ਸੁਝਾਵਾਂ ਨੂੰ ਨੋਟ ਕਰਕੇ ਉਹਨਾਂ ਮੁਤਾਬਕ ਵੀ ਚੱਲਣ ਦੀ ਕੋਸ਼ਿਸ਼ ਕਰਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਪਾਲ ਸਿੰਘ ਜੀ ਮੇਹਲੀਆਣਾ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਹਨ ਬਹੁਤ ਹੀ ਸਾਡੇ ਸਤਿਕਾਰਯੋਗ ਸੀਨੀਅਰ ਪੱਤਰਕਾਰ ਮਹਿੰਦਰਪਾਲ ਸਿੰਘ ਜੀ। ਸੋ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ।
ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਪਿੰਡ ਦੀਆਂ ਸੰਗਤਾਂ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਬਹੁਤ ਸ਼ਰਧਾ ਪੂਰਵਕ ਮਨਾਇਆ, ਨਾ ਕਿ ਮੇਲੇ ਰੂਪ ਵਿੱਚ, ਇਹਨਾਂ ਨੇ ਸਤਸੰਗ ਦੇ ਰੂਪ ਵਿੱਚ ਜਿਹੜਾ ਹਰੇਕ ਸਾਲ ਦੀ ਤਰ੍ਹਾਂ ਮਨਾਉਂਦੇ ਆ। ਅਸੀਂ ਸੰਗਤਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜੈ।